Thank you. मार्केट okay. okay. च काफी कीमत होगी जी ए, ए, ਸੀ ਇਹ ਵੀ ਦੇਖਾਂਗੇ ਕਿ ਕਿਹੜੇ ਮੈਨੂਫੈਕਚਰਿੰਗ ਉਦਯੋਗ ਚ ਮਦਦ ਕਰ ਰਹੀ ਸੀ थैंक यू so much ਹਮ ਜੋ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਤੇ ਦਿਸ਼ਾ ਨਿਰਦੇਸ਼ੇ ਟਿਆਲਾ ਪੁਲਿਸ ਨੇ ਜੰਗੀਪੱਧਰ ਤੇ ਇੱਕ ਮੁਹਿੰਮ ਜਿਹੜੀ ਰਾ ਸਰਕਾਰ ਦੀ ਯੋਧ ਨਸ਼ਿਆਂ ਵਿਰੁੱਧ ਤੇ ਲਗਾਤਾਰ ਸਾਡੀ ਜੰਗੀਪੱਧਰ ਤੇ ਕਾਰਵਾਈ ਜਾਰੀ ਹੈ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਡੀ ਪ੍ਰਬੰਦ ਸਿੰਘ ਬੈਂਸ ਡੀਐਸਪੀ ਕੋਨੌਰ ਹਰਮਨ ਚੀਮਾ ਐਸਐਚਓ ਬਨੌਰ ਹਰਪ੍ਰੀਤ ਸਿੰਘ ਦੀ ਟੀਮ ਨੇ ਅੰਬਾਲਾ ਸਾਈਡ ਤੋਂ ਆਂਦੇ ਹੋਏ ਲਾਈਵ ਨਾਕਾਬੰਦੀ ਦੌਰਾਨ ਇੱਕ ਸ਼ਖਸ ਨੂੰ ਕਾਬੂ ਕੀਤਾ ਤੇ ਸੁਦਰਸ਼ਨ ਨਾਮ ਦੇ ਇਸ ਸ਼ਖਸ ਤੋਂ 50000 ਤੋਂ ਜ਼ਿਆਦਾ ਲੂਮੋਟਿਲ ਦੀ ਜਿਹੜੀ ਨਸ਼ੀਲੀ ਗੋਲੀਆਂ ਨੇ ਉਹ ਬਰਾਮਦ ਹੋਈਆਂ ਇਹ 50000 ਲੂਮੋਟਿਲ ਦੀਆਂ ਗੋਲੀਆਂ ਜਿਹੜੀਆਂ ਨੇ ਇਹ ਹੈਵੀ ਕਮਰਸ਼ਲ ਰਿਕਵਰੀ ਚ ਆਉਂਦੀਆਂ ਜਿਵੇਂ ਇੱਕ ਤੇ ਸਮਾਲ ਰਿਕਵਰੀ ਹੁੰਦੀ ਇੱਕ ਹੈਵੀ ਰਿਕਵਰੀ ਕਮਰਸ਼ਲ ਕਮਰਸ਼ੀਅਲ ਤੋਂ ਬਾਅਦ ਹੁੰਦੀ ਹੈ ਹੈਵੀ ਕਮਰਸ਼ੀਅਲ ਤੇ ਹੈਵੀ ਕਮਰਸ਼ੀਅਲ ਰਿਕਵਰੀ ਚ 50000 ਤੋਂ ਜ਼ਿਆਦਾ ਟੈਬਲੇਟ ਸੇ ਬਰਾਮਦ ਹੋਈਆਂ ਤੇ ਜਿਹੜਾ ਦੋਸ਼ੀ ਹੈਗਾ ਇਹ ਹਰਦੋਈ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ ਤੇ ਇਸ ਮੁਕਦਮੇ ਚ ਅਸੀਂ ਫਾਰਵਰਡ ਅਤੇ ਬੈਕਵਰਡ ਲਿੰਕੇਜਸ ਨੂੰ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਂਡ ਟੂ ਐਂਡ ਕਿੱਥੋਂ ਲੈ ਕੇ ਆਇਆ ਸੀ ਕਿਹੜੇ ਮੈਨੂਫੈਕਚਰਿੰਗ ਯੂਨਿਟ ਚ ਇਹ ਨਸ਼ਿੱਲੀ ਗੋੜੀਆਂ ਬਣੀਆਂ ਸੀਗੀਆਂ ਤੇ ਅੱਗੇ ਕਿਹੜੇ ਸ਼ਖਸ ਨੂੰ ਇਹਨੇ ਡਿਲੀਵਰ ਕੀਤੀਆਂ ਸੀ ਇਹ ਦੋਨੇ ਪਹਿਲੂਆਂ ਤੇ ਕੰਮ ਕੀਤਾ ਜਾਊਗਾ ਇਹ ਹੈਵੀ ਕਮਰਸ਼ੀਅਲ ਰਿਕਵਰੀ ਚ ਅਸੀਂ ਜਿਹੜਾ ਮੈਨੂਫੈਕਚਰਿੰਗ ਯੂਨਿਟ ਹੈਗਾ ਜੀਨੇ ਇਲੀਗਲੀ ਮੈਨੂਫੈਕਚਰ ਕਰਕੇ ਅੱਗੇ ਇਸ ਦੋਸ਼ੀ ਨੂੰ ਦਿੱਤੀਆਂ ਸੀ ਉਹਨਾਂ ਬੰਦਿਆਂ ਨੂੰ ਵੀ ਅਸੀਂ ਤਫ਼ਤੀਸ਼ ਤੋਂ ਰੰਗ ਪਾਚਾਂਗੇ ਤੇ ਲਗਾਤਾਰ ਮਸ਼ੀਆਂ ਵਿਰੋਧੀ ਪਟਿਆਲਾ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਬੀਤੇ ਦਿਨੀ ਵੀ ਕਈ ਹੋਰ ਵੀ ਮੁਕਦਮੇ ਕਮਰਸ਼ੀਅਲ ਕੁਆਂਟੀਟੀ ਦੇ ਹੋਏ ਡਿਮੋਲਿਸ਼ਨ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਤੇ ਨਾਜਾਇਜ਼ ਤਸਕਰੀ ਨਸ਼ਾ ਤਸਕਰੀ ਕਰਕੇ ਜਿਹੜੀ ਸੰਪਤੀ ਕੋਈ ਬਣਾਈ ਗਈ ਉਹ ਰੋਟੇਸ਼ਨ ਆਰੀਆ ਚ ਪੁਲਿਸ ਸੁਰੱਖਿਆ ਨਾਲ ਡਿਮੋਲਿਸ਼ ਕੀਤੀ ਗਈ ਸੀ ਤੇ ਅੱਗੇ ਵੀ ਜਿਹੜੀ ਪ੍ਰਾਪਰਟੀ ਫੋਰਫੀਚਰ ਹੈ ਗਈ ਹੈ ਡਿਮੋਲਿਸ਼ਨ ਆਫ ਇਲੀਗਲ ਪ੍ਰਾਪਰਟੀਆਂ ਤੇ ਰਿਕਵਰੀਜ਼ ਸਾਰਿਆਂ ਤੇ ਅਸੀਂ ਫੋਕਸ ਕਰਾਂਗੇ ਇਸ ਦੇ ਨਾਲ ਨਾਲ ਹੀ ਜਿਹੜੇ ਐਡਿਕਟਸ ਹੈਗੇ ਆ ਜਿਹੜੇ ਕੀ ਨਸ਼ਾ ਖਾਂਦੇ ਆ ਜਾਂ ਨਸ਼ੇ ਦੇ ਸਪੋਰਟ ਚ ਪਏ ਹੋਏ ਆ ਸਟੇਟ ਗਵਰਨਮੈਂਟ ਦੇ ਬੜੇ ਕਲੀਅਰ ਇਨਸਟਰਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ ਸਮਗਲਰਸ ਨੇ ਜਿਹੜੇ ਕੀ ਨਸ਼ਾ ਤਸਕਰੀ ਦਾ ਛੋਟੇ ਜਾਂ ਵੱਡੇ ਪੱਧਰ ਤੇ ਕੰਮ ਕਰਦੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਔਰ ਜਿਹੜੇ ਐਡਿਕਟਸ ਨੇ ਜਿਹੜੇ ਕੀ ਨਸ਼ੇ ਦੀ ਇਸ ਬਿਮਾਰੀ ਚ ਇਸ ਕੋਡ ਚ ਪਈ ਹੋਏ ਉਹਨਾਂ ਪ੍ਰਤੀ ਸਿੰਪੈਥੈਟਿਕ ਰਵੱਈਆ ਰੱਖਦੇ ਹੋਏ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਓਟ ਸੈਂਟਰਾਂ ਚ ਦਾਖਲ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਿਆਂ ਦੇ ਸਪੋਰਟ ਤੋਂ ਨਿਕਲ ਕੇ ਦੁਬਾਰੇ ਮੁਫਤਾਂ ਰਚ ਸ਼ਾਮਿਲ ਹੋ ਸਕੇ ਜਿਹੜਾ ਫਰੇਗਰ ਨਾਲ ਕਿਸ ਗੈਂਗ ਨਾਲ ਰਿਲੇਟਡ ਹੈ ਨਹੀਂ ਇਹਦਾ ਇਹ ਨਸ਼ਾ ਤਸਕਰੀ ਚ ਹੈਗਾ ਜੀ ਕੋਈ ਗੈਂਗ ਲਾਂ ਕੁਝ ਰਿਲੇਟਡ ਵਾਈਕਲ ਵਗੈਰਾ ਜੋ ਪਿਛਲੇ ਪਰੇ ਹੈ ਜੀ ਇਹ ਇਹਦੇ ਕੋਲੇ ਆ ਮੋਟਰਸਾਈਕਲ ਇਹਨੇ ਆਪਣਾ ਪਿੱਛੇ ਛੱਡਦਾ ਸੀ ਤੇ ਉੱਥੋਂ ਪੈਦਲ ਹੀ ਆ ਰਹੇ ਸੀ ਅੱਗੇ ਡਿਲੀਵਰੀ ਦੇਣ ਦੇ ਤੇ ਇਹਨੂੰ ਕਾਬੂ ਕੀਤਾ ਪਰ ਜਿਸ ਤਾਕੀ ਪਿੰਡਾਂ ਦੇ ਵਿੱਚ ਹੈ ਮੈਡੀਕਲ ਸਟੋਰਸ ਨੇ ਛੋਟੇ-ਛੋਟੇ ਉਹਨਾਂ ਦੇ ਉੱਪਰ ਇਹ ਜਿਹੜੀਆਂ ਗੁਰੀਆਂ ਨੇ ਵਿਕਦੀਆਂ ਰਹੀਆਂ ਤੇ ਉਹਨਾਂ ਦੇ ਉੱਪਰ ਵੀ ਕਾਰਵਾਈ ਇਹ ਦੇਖੋ ਪਟਿਆਲਾ ਪੁਲਿਸ ਬਿਲਕੁਲ ਲਗਾਤਾਰ ਹੀ ਜਿਹੜੀ ਕੈਮਿਸਟਰੀ ਸ਼ਾਪਾਂ ਨੇ ਡਰਗ ਇਨਸਪੈਕਟਰਸ ਨਾਲ ਉਹਨਾਂ ਦੀ ਅਸੀਂ ਚੈਕਿੰਗ ਲਗਾਤਾਰ ਕਰਦੇ ਹਾਂ ਰੋਟੇਸ਼ਨ ਵਾਈਜ਼ ਕਰਦੇ ਹਾਂ ਕਈ ਵਾਰੀ ਜਿਹੜਾ ਕੈਮਿਸਟ ਭਾਈਚਾਰਾ ਹੈ ਉਹਨਾਂ ਨੂੰ ਇਸ ਗੱਲ ਤੋਂ ਥੋੜਾ ਰੋਸ ਵੀ ਹੁੰਦਾ ਆ ਕਿ ਪੁਲਿਸ ਜਿਹੜੀ ਹੈ ਉਹ ਇੰਨੀ ਸਖਤਾਈ ਨਾਲ ਸਾਡੀ ਦੁਕਾਨ ਦੀ ਕੱਲੀ-ਕੱਲੀ ਟੈਬੂਲੇਟ ਦੀ ਚੈਕਿੰਗ ਕਿਉਂ ਕਰ ਰਹੀ ਹੈ ਪਰ ਮੇਰੀ ਤੁਹਾਡੇ ਸਾਰਿਆਂ ਦੇ ਰਾਹੀ ਜਿਹੜਾ ਕੈਮਿਸਟ ਭਾਈਚਾਰਾ ਆ ਪੰਜਾਬ 'ਚ ਉਹਨਾਂ ਨੂੰ ਬੇਨਤੀ ਆ ਕਿ ਇਹਦੇ 'ਚ ਕੋਆਪਰੇਟ ਕਰਨ ਕਿਉਂਕਿ ਹਰੇਕ ਭਾਈਚਾਰੇ 'ਚ ਬਲੈਕਸ਼ੀਪਸ ਹੁੰਦੀਆਂ ਨੇ ਤੇ ਜਿਹੜਾ ਵੀ ਕੋਈ ਕੈਮਿਸਟ ਵੀ ਐਮ ਇਸ ਦੀ ਦੁਕਾਨ ਦੀ ਆੜਚੇ ਕੋਈ ਨਸ਼ੇ ਵਾਲੇ ਕੈਪਸੂਲ ਜਾਂ ਗੋਲੀਆਂ ਭਾਵੇਂ ਉਹ ਪ੍ਰਗਾਬੋਲਨ ਹੋਵੇ ਲੋ ਮੋਟੇ ਲੋ ਵੇ ਡਰਾਮਡੋਲੋ ਵੇ ਉਹ ਦੀ ਸੇਲ ਕਰੂਗਾ ਤੇ ਅਸੀਂ ਉਹਦੇ ਚ ਲੱਗ ਵੀ ਸਕਤ ਕਰ ਗਏ ਸਰ ਜੇ ਤੁਸੀਂ ਜਿਆ ਹਜ਼ਾਰ ਗੋਲੀ